ਅੱਜ ਬਹੁਤ ਵੱਡੀ ਜਾਣਕਾਰੀ ਲੈ ਕੇ ਆਇਆ, ਜਿੱਥੇ ਅੱਜ ਕੱਲ੍ਹ ਦੀਆਂ ਕੁੜੀਆਂ ਆਪਣੇ ਬੱਚਿਆਂ ਨੂੰ ਸਰਦਾਰ ਬਣਾ ਕੇ ਖੁਸ਼ ਨਹੀਂ ਹੈਗੀਆਂ ਨਾ, ਵਾਲ ਕਟਵਾ ਦਿੰਦੀਆਂ ਆ। ਤੇ ਗਿੱਪੀ ਗਰੇਵਾਲ ਦੀ ਘਰ ਵਾਲੀ ਗਿੱਪੀ ਗਰੇਵਾਲ ਨਾਲ ਇਸ ਗੱਲੋਂ ਲੜ ਪਈ ਸੀ, ਕਹਿੰਦੀ ਜੇ ਬੱਚਿਆਂ ਦੇ ਵਾਲ ਕਟਵਾਉਣੇ ਆ ਨਾ ਤੇ ਕੇਸ ਨਹੀਂ ਰੱਖਣੇ ਤਾਂ ਮੈਂ ਚਲੀ ਜਾਣਾ ਆ ਤੇਰਾ ਘਰ ਛੱਡ ਕੇ। ਤੇ ਇਹ ਦੇਖ ਲਓ, ਉਸ ਤੋਂ ਬਾਅਦ ਗਿੱਪੀ ਗਰੇਵਾਲ ਨੇ ਕਹਿੰਦੇ ਫਿਰ ਕੁਛ ਨਹੀਂ ਸੀ ਕਿਹਾ। ਉਸ ਤੋਂ ਬਾਅਦ ਬੱਚਿਆਂ ਦੇ ਦੇਖ ਲਓ ਹੁਣ ਕੇਸ ਵੀ ਰੱਖੇ ਹੋਏ ਆ ਤੇ ਦਸਤਾਰਾਂ ਵੀ ਸਜਾਉਂਦੇ ਆ ਤੇ ਜੂੜੇ ਪਟਕੇ ਬੰਨ੍ਹਦੇ ਆ, ਜੂੜੇ ਵੀ ਰੱਖੇ ਹੋਏ ਨੇ। ਇਹ ਸਾਰਾ ਕੁਝ ਕਾਹਦੇ ਕਰਕੇ ਹੋਇਆ? ਗਿੱਪੀ ਗਰੇਵਾਲ ਦੀ ਘਰ ਵਾਲੀ ਕਰਕੇ। ਨਹੀਂ ਤਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਮਾਡਰਨ ਕੁੜੀਆਂ ਆ ਜਾਂ ਘਰ ਵਾਲੀਆਂ ਆ ਨਾ, ਉਹ ਤਾਂ ਕਹਿੰਦੀਆਂ ਕਿੱਥੇ ਵਾਹੁੰਦੀਆਂ ਫਿਰਨਾ ਬੱਚਿਆਂ ਦੇ ਵਾਲ, ਜੂੜੇ ਕਰਦੀਆਂ ਫਿਰਨਾ, ਆਰਾਮ ਨਾਲ ਜਾਓ ਤੇ ਵਾਲ ਕਟਵਾ ਲਿਆਓ, ਦੋ ਕੰਘੀਆਂ ਮਾਰੋ ਤੇ ਪਰੇ। ਪਰ ਨਹੀਂ, ਗਿੱਪੀ ਗਰੇਵਾਲ ਦੀ ਘਰ ਵਾਲੀ ਬਹੁਤ ਵੱਖਰੀ ਨਿਕਲੀ। ਉਹਨੇ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਵੀ ਜੋੜ ਕੇ ਰੱਖਿਆ ਆ ਤੇ ਸਾਰਿਆਂ ਦੇ ਕੇਸ ਰੱਖੇ ਹੋਏ ਨੇ। ਬੱਚੇ ਜਿੰਨੇ ਤਿੰਨੇ ਹੀ ਬੱਚੇ ਆ, ਤਿੰਨਾਂ ਦੇ ਹੀ ਕੇਸ ਰੱਖੇ ਹੋਏ ਨੇ, ਜੂੜੇ ਵੀ ਕਰਦੇ ਆ ਤੇ ਪਟਕੇ ਬੰਨ੍ਹਦੇ ਆ ਔਰ ਪੱਗ ਦਸਤਾਰ ਸਜਾਉਂਦੇ ਆ। ਇਹ ਸਾਰਾ ਕੁਝ ਕਾਹਦੇ ਕਰਕੇ ਆ? ਇਸ ਕਰਕੇ ਇਹਦਾ ਸ਼੍ਰੇਅ ਜਿਹੜਾ ਨਾ ਸਾਰਾ ਗਿੱਪੀ ਗਰੇਵਾਲ ਦੀ ਘਰ ਵਾਲੀ ਨੂੰ ਜਾਂਦਾ। ਨਹੀਂ ਤਾਂ ਇੱਥੇ ਬਹੁਤ ਨੇ ਹੈ ਨਾ ਕੁੜੀਆਂ ਅੱਜ ਕੱਲ੍ਹ ਦੀਆਂ ਜਿਹੜੀਆਂ ਆ ਆਪਣੇ ਘਰ ਵਾਲਿਆਂ ਨੂੰ ਕਹਿ ਕੇ ਵਾਲ ਕਟਵਾਉਂਦੀਆਂ ਬੱਚਿਆਂ ਦੇ, ਪਰ ਨਹੀਂ, ਕਹਿੰਦੇ ਗਿੱਪੀ ਗਰੇਵਾਲ ਨਾਲ ਲੜ ਕੇ ਆਪਣੇ ਬੱਚਿਆਂ ਦੇ ਕੇਸ ਰਖਵਾਏ ਸੀਗੇ ਗਿੱਪੀ ਗਰੇਵਾਲ ਦੀ ਘਰ ਵਾਲੀ ਨੇ। ਮੈਨੂੰ ਲੱਗਾ ਇਹ ਬੜੀ ਇੱਕ ਅਹਿਮ ਜਾਣਕਾਰੀ ਆ, ਮੈਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਾਂ ਤੇ ਅੱਗੇ ਵੀ ਜਾਣੀ ਚਾਹੀਦੀ ਆ, ਤੇ ਤੁਸੀਂ ਵੀ ਅੱਗੇ ਲੋਕਾਂ ਤੱਕ ਪਹੁੰਚਾਇਆ ਜੋ ਲੋਕਾਂ ਨੂੰ ਪਤਾ ਲੱਗ ਸਕੇ ਜਿਹੜੀਆਂ ਅੱਜ ਦੀਆਂ ਮਾਡਰਨ ਕੁੜੀਆਂ ਆਪਣੇ ਬੱਚਿਆਂ ਦੇ ਵਾਲ ਕਟਵਾਈ ਜਾਂਦੀਆਂ ਤੇ ਸਮਾਂ ਉਹਨਾਂ ਨੂੰ ਕੋਈ ਸਿੱਖਿਆ ਮਿਲੇ। ਧੰਨਵਾਦ।